ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਵੇਂ ਤੁਸੀਂ ਸਾਰੇ ਸਾਰੇ ਜਾਣੇ? ਠੀਕ ਠਾਕ ਹੋ? ਮੈਂ ਵੀ ਬਹੁਤ ਵਧੀਆ। ਚਲੋ ਜੀ, ਅੱਜ ਮੈਂ ਰੈਡੀ ਸਟੈਡੀ ਹੋ ਕੇ ਜਾ ਰਹੀ ਹਾਂ। ਤੁਸੀਂ ਥੰਬਨੇਲ ਤੋਂ ਪਤਾ ਚੱਲ ਹੀ ਗਿਆ ਹੋਊਗਾ ਵੀ ਅੱਜ ਮੈਂ ਚੱਲੀ ਆਂਗੀ ਪਾਣੀ ਵਾਲੇ ਜੀਵ ਜੰਤੂ ਦੇਖਣ। ਹਾਂਜੀ, ਤੁਸੀਂ ਸਹੀ ਸੁਣਿਆ ਹੈਗਾ, ਅੱਜ ਮੈਂ ਦੇਖਣ ਜਾ ਰਹੀ ਹਾਂ ਸੀ ਲਾਈਫ। ਰਾਤ ਨਾ ਮੈਂ ਇੰਸਟਾਗ੍ਰਾਮ ਚਲਾ ਰਹੀ ਸੀਗੀ ਹਨਾ, ਤੇ ਇੱਕਦਮ ਨਾ ਉਹਦੀ ਐਡ ਆਈ ਹਨਾ ਵੀ ਸੀ ਲਾਈਫ ਵਗੈਰਾ ਲਈ, ਤੇ ਮੇਰੇ ਮਨ ਦੇ ਵਿੱਚ ਆਇਆ ਵੀ ਬਸ ਇਹ ਵਾਲਾ ਕੰਡਾ ਵੀ ਨਾ ਮੈਂ ਕੱਢ ਹੀ ਆਉਣਾ ਗਾ। ਮੈਂ ਇੰਨੇ ਟਾਈਮ ਤੋਂ ਸੋਚ ਰਹੀ ਸੀ ਨਾ ਵੀ ਮੈਂ ਜਾਣਾਗਾ, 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 ਬਸ ਨਾ ਮਨ ਹੀ ਨਹੀਂ ਮੰਨਦਾ ਹੁੰਦਾ ਸੀਗਾ ਕਈ ਵਾਰ। ਬਟ ਰਾਤ ਮੈਂ ਫਾਈਨਲੀ ਟਿਕਟ ਕਰਕੇ ਹੀ ਸੁੱਤੀ ਸੀਗੀ ਵੀ ਤੜਕੇ ਨੂੰ ਫਿਰ ਮੇਰਾ ਇਰਾਦਾ ਜਿਹੜਾ ਉਹ ਕਿ ਬਦਲ ਨਾ ਜਾਵੇ। ਸੋ ਅੱਜ ਮੈਂ ਕਰਨ ਚੱਲੀ ਹੈਗੀ ਸੋਲੋ ਟ੍ਰਿਪ। ਚਲੋ ਵੀ ਹੁਣ ਮੇਰੀ ਨਾ ਬੱਸ ਹੈਗੀ ਤੇ ਉਹ ਨਾ ਮੇਰੀ ਲੰਘ ਜੇ ਬੱਸ, ਫਿਰ ਮੇਰਾ ਸਾਰਾ ਕੰਮ ਫਲੋਪ ਆ। ਜਿਹੜੀ ਮੈਂ ਟਿਕਟ ਆ ਉਹ ਮੈਂ ਕਰਾਈ ਹੋਈ ਹੈਗੀ ਗਿਆਰਾਂ ਪੰਤਾਲੀ ਦੀ, ਤੇ ਹੁਣ ਬਸ ਸਾਢੇ ਨੌ ਵੱਜ ਗਏ। ਹੁਣ ਆਪਣੀ ਜਿਹੜੀ ਬੱਸ ਹੈਗੀ ਉਹ ਆਉਣ ਵਾਲੀ ਹੈਗੀ। ਬਸ ਉਰੋਂ ਫਿਰ ਮੈਂ ਬੱਸ ਫੜ ਕੇ ਫਿਰ ਮੈਂ ਜਾਣਾਗਾ ਮੈਟਰੋ ਸਟੇਸ਼ਨ। ਮੈਟਰੋ ਸਟੇਸ਼ਨ ਤੋਂ ਸਿੱਧੀ ਆਪਾਂ ਬਰੈਂਗਰੂ ਵਾਲੀ ਫੜ ਲੈਣੀ ਹੈਗੀ ਜੀ ਮੈਟਰੋ ਟ੍ਰੇਨ ਆ। ਠੀਕ ਹੈ, ਚਲੋ ਹੁਣ ਆਪਾਂ ਫਿਰ ਉੱਥੇ ਜਾ ਕੇ ਮਿਲਦੇ ਹਾਂ। ਫਾਈਨਲੀ ਮੈਂ ਪਹੁੰਚ ਗਈ ਹਾਂ ਬਰੈਂਗਰੂ। ਬਸ ਹੁਣ ਇੱਥੇ ਮੈਨੂੰ ਚਾਰ ਪੰਜ ਮਿੰਟ ਦੀ ਵਾਕ ਲੱਗਣੀ ਆ, ਫਿਰ ਮੈਂ ਪਹੁੰਚ ਜੂੰਗੀ ਆਪਣੀ ਡੈਸਟੀਨੇਸ਼ਨ ਤੇ। ਫਿਰ ਆਪਾਂ ਉਧਰ ਡਾਰਲਿੰਗ ਹਾਰਬਰ ਵਾਲੀ ਸਾਈਡ ਆ ਜਿਹੜੇ, ਉਧਰ ਪਹੁੰਚ ਜਾਂਗੇ। ਇਹ ਹੈ ਇੱਥੋਂ ਦਾ ਮੈਟਰੋ ਸਟੇਸ਼ਨ ਬਰੈਂਗਰੂ ਦਾ। ਤੁਸੀਂ ਦੇਖ ਲਓ ਕਿੰਨਾ ਵਧੀਆ ਨਾ। ਬਸ ਅਜੇ ਸਾਢੇ ਦਸ ਹੋਏ ਆ, ਪਤਾ ਨਹੀਂ ਗਿਆਰਾਂ ਵੱਜ ਗਏ। ਸੋ ਸਾਰੇ ਜਾਣੇ ਵਾਕ ਕਰ ਰਹੇ ਨੇਗੇ, ਕਿੰਨਾ ਵਧੀਆ ਲੱਗ ਰਿਹਾ ਨਾ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਮੇਰੇ ਨਾਲ ਫਨੀ ਗੱਲ ਕੀ ਹੋਈ ਹੈ ਨਾ। ਮੈਂ ਅੱਜ ਆਪਦਾ ਜਿਹੜਾ ਇਹ ਵਾਲਾ ਪਲਾਨ ਆ ਉਹ ਵੀ ਮੈਨੂੰ ਲੱਗਦਾ ਮਿਸ ਕਰ ਹੀ ਲੈਣਾ ਸੀਗਾ। ਮੈਂ ਰਾਤ ਪਲਾਨ ਕੀਤਾ ਵੀ ਮੈਂ ਅੱਠ ਵਜੇ ਉੱਠ ਜੂੰਗੀ ਤੇ ਸਵੇਰ ਨਾ ਕਿਤੇ ਘੈਂਟ ਜਿਹੇ ਰੈਸਟੋਰੈਂਟ ਤੇ ਜਾ ਕੇ ਪਹਿਲਾਂ ਮੈਂ ਬ੍ਰੇਕਫਾਸਟ ਕਰੂੰਗੀ। ਕਿਹੜਾ ਬ੍ਰੇਕਫਾਸਟ, ਉੱਠੀ ਸਾਢੇ ਅੱਠ ਵਜੇ, ਬਸ ਖੋਏ ਦੀ ਪਿੰਨੀ ਚਾਹ ਨਾਲ ਖਾ ਕੇ ਬਸ ਮੈਂ ਜਲਦੀ ਜਲਦੀ ਆਪਦੀ ਬੱਸ ਫੜਨ ਦੀ ਕਰੀ। ਬੱਸ ਮੈਂ ਫੜੀ ਸਾਢੇ ਨੌ ਵਜੇ ਬਸ ਐਗਜ਼ੈਕਟ। ਚਲੋ ਹੁਣ ਆਪਾਂ ਵਾਕ ਕਰਕੇ ਆਪਦੀ ਡੈਸਟੀਨੇਸ਼ਨ ਵੱਲ ਚੱਲਦੇ ਹਾਂ। ਇੱਥੋਂ ਨਾ ਆਵਾਜ਼ਾਂ ਆ ਰਹੀਆਂ ਸੀ ਤੇ ਸਾਰੇ ਲੋਕਾਂ ਨੂੰ ਲੱਗਿਆ ਵੀ ਇੱਥੇ ਵੇਲ ਮੱਛਲੀ ਦੀਆਂ ਜਿਹੜੀਆਂ ਵੇਲ ਡੋਲਫਿਨ ਪਤਾ ਨਹੀਂ ਵੀ ਉਹਦੀ ਆਵਾਜ਼ ਜੀ ਲੱਗ ਰਹੀ ਹੈ, ਬਟ ਨਹੀਂ, ਬਟ ਇਹ ਪੁਲ ਕਰ ਰਿਹਾ ਹੈਗਾ। ਕਿੰਨਾ ਸੋਹਣਾ ਲੱਗ ਰਿਹਾ ਨਾ ਯਾਰ। ਮੈਂ ਬਹੁਤ ਦਿਨਾਂ ਬਾਅਦ ਅੱਜ ਘਰੋਂ ਨਿਕਲੀ ਆ। ਤੁਹਾਨੂੰ ਪਤਾ ਹੀ ਆ ਨਾ ਵੀ ਮੇਰੀ ਪੜ੍ਹਾਈ ਚੱਲ ਰਹੀ ਸੀ, ਪਲੇਸਮੈਂਟ ਚੱਲ ਰਹੀਆਂ ਸੀ, ਫਿਰ ਕੰਮ ਕਾਰ ਹੋ ਜਾਂਦਾਗਾ। ਟਾਈਮ ਆ ਜਿਹੜਾ ਆਲਮੋਸਟ ਹੁਣ ਗਿਆਰਾਂ ਵਜੇ ਹੋਏ ਨੇ। ਜਿਹੜੇ ਸਾਰੇ ਰੈਸਟੋਰੈਂਟਸ ਵਗੈਰਾ ਨੇ ਉਹ ਹਜੇ ਬੰਦ ਹੀ ਨੇ ਫਿਲਹਾਲ, ਕਿਉਂਕਿ ਅੱਜ ਸੰਡੇ ਹੈਗਾ। ਸਾਰੇ ਜਾਣੇ ਕੱਲ੍ਹ ਰਾਤ ਦੇ ਹੀ ਡੱਫ ਮਾਰ ਕੇ ਪਏ ਹੋਣਗੇ। ਤੇ ਬਸ ਥੋੜ੍ਹੇ ਬਹੁਤ ਹੀ ਲੋਕ ਨੇਗੇ, ਕੁਛ ਵਾਕ ਕਰ ਰਹੇ ਨੇ, ਕੁਛ ਸਾਈਕਲ ਚਲਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇੱਧਰ ਵੀ ਕੁੜੀ ਭੱਜੀ ਜਾਂਦੀ ਹੈ। ਬਸ ਸਾਰੇ ਜਾਂ ਤਾਂ ਆਪਣੇ ਬੇਬੀਜ਼ ਨੂੰ ਲੈ ਕੇ ਆਏ ਹੋਏ ਆ, ਜਿਹੜੇ ਟੂਰਿਸਟ ਆਏ ਹੋਏ ਆ, ਬਸ ਉਹੀ ਨੇ। ਹਜੇ ਥੋੜ੍ਹੇ ਜਿਹੇ ਲੋਕੀ ਘੱਟ ਨੇ ਕਿਉਂਕਿ ਰੈਸਟੋਰੈਂਟ ਵਗੈਰਾ ਕੁਛ ਵੀ ਓਪਨ ਨਹੀਂ ਹੋਇਆ। ਤੇ ਇੱਧਰ ਫੈਰੀਜ਼ ਨੇ ਜਿਹੜੀਆਂ ਉਹ ਵੀ ਚੱਲੀ ਜਾਂਦੀਆਂ ਨੇ। ਹੁਣ ਬਸ ਆਪਾਂ ਦੋ ਮਿੰਟ ਦੀ ਹੋਰ ਵਾਕ ਕਰਨੀ ਆ, ਫਿਰ ਆਪਣਾ ਜਿਹੜਾ ਸੀ ਲਾਈਫ ਆ ਉਹ ਹੈਗਾ ਗਾ।
ਆ ਜਾਊਗਾ, ਬਟ ਜਿਹੜੀ ਮੇਰੀ ਟਾਈਮਿੰਗ ਆ ਉਹ ਗਿਆਰਾਂ ਪੰਤਾਲੀ ਦੀ ਸੀ, ਮੈਂ ਪਹਿਲਾਂ ਹੀ ਆ ਗਈ। ਚਲੋ ਪਹਿਲਾਂ ਆਇਆ ਵਧੀਆ ਹੀ ਹੈਗਾ। ਹੁਣ ਥੋੜ੍ਹਾ ਬਹੁਤ ਮੈਂ ਕੁਛ ਖਾ ਪੀ ਲੂੰਗੀ, ਕਿਉਂਕਿ ਮੈਂ ਘਰੋਂ ਸਿਰਫ ਇੱਕ ਚਾਹ ਤੇ ਇੱਕ ਪਿੰਨੀ ਖਾ ਕੇ ਆਈ ਸੀਗੀ, ਤੇ ਹੁਣ ਮੈਂ ਕੌਫੀ ਤੇ ਉਹਦੇ ਨਾਲ ਕੁਛ ਹਲਕਾ ਫੁਲਕਾ ਖਾਊਂਗੀ ਤੇ ਫਿਰ ਉਦੋਂ ਤੱਕ ਟਾਈਮ ਹੋ ਜਾਊਗਾ। ਫਿਰ ਦੇਖਦੇ ਹਾਂ। ਮੈਂ ਫਸਟ ਟਾਈਮ ਜਾ ਰਹੀ ਹਾਂ, I don't know ਕਿ ਕਿੱਦਾਂ ਦਾ ਵਿਊ ਵਗੈਰਾ ਹੋਊਗਾ ਅੰਦਰੋਂ ਜਾਂ ਕਿੱਦਾਂ ਕੀ ਹੋਊਗਾ, ਕਿਹੜੇ ਕਿਹੜੇ ਜੀਵ ਜੰਤੂ ਹੋਣਗੇ, ਸਾਰਾ ਕੁਛ ਨਿਊ ਹੈਗਾ। ਤੇ ਇੱਧਰ ਦੇਖ ਲਓ, ਇਹ ਹੈ ਜੀ ਕਰਾਊਨ। ਇਹਦੇ ਵਿੱਚ ਵੀ ਜਾਣਾ ਹੈ ਆਪਾਂ ਇੱਕ ਦਿਨ ਕਰਾਊਨ 'ਚ। ਪੈਸੇ ਇਕੱਠੇ ਕਰ ਲਈਏ, ਫਿਰ ਜੂਆ ਖੇਡ ਕੇ ਆਵਾਂਗੇ। ਮੈਂ ਕਾਫੀ ਆਰਡਰ ਕਰਤੀ, ਮੈਂ ਨਾਲ ਲਈ ਹੈਗੀ cheese and tomato pastry. So ਹੁਣ ਮੈਂ ਵੇਟ ਕਰ ਰਹੀ ਹਾਂ ਆਪਣੀ ਕਾਫੀ ਦੀ। ਚਲੋ ਜਦੋਂ ਕਾਫੀ ਆਉਂਦੀ ਆ, ਖਾ ਪੀ ਕੇ ਆਪਾਂ ਚੱਲਦੇ ਹਾਂ, ਉਦੋਂ ਤੱਕ ਆਪਣਾ ਜਿਹੜਾ ਟਾਈਮ ਆ ਉਹ ਵੀ ਹੋ ਜਾਊਗਾ। ਚਲੋ ਵੀ ਬੈਂਚ ਖਾਲੀ ਹੋ ਗਿਆ, ਇੱਥੇ ਬਹਿ ਜਾਈਏ। ਮੈਂ ਆਪਦੀ ਟਿਕਟ ਹੈ ਜਿਹੜੀ ਉਹ ਰਾਤ ਆਨਲਾਈਨ ਹੀ ਕਰਵਾਤੀ ਸੀ। ਜੇ ਤੁਸੀਂ ਉਰੇ ਆ ਕੇ ਕਿਸੇ ਵੀ ਜਿਵੇਂ ਵਾਈਲਡ ਲਾਈਫ ਹੋ ਗਿਆ ਜਾਂ ਉਰੇ ਸਟੈਚੂਜ਼ ਬਣੇ ਹੋਏ ਨੇ, ਤੁਸੀਂ ਉਹਨਾਂ ਦੀ ਟਿਕਟ ਲੈਣੀ ਆ, ਕੋਈ ਵੀ ਟਿਕਟ ਹੈ ਜਿਹੜੀ ਤੁਸੀਂ ਇੱਥੇ ਟਿਕਟਸ ਐਂਡ ਇਨਫੋਰਮੇਸ਼ਨ ਸਟੇਸ਼ਨ ਵੀ ਬਣਿਆ ਹੋਇਆ ਹੈਗਾ, ਤੁਸੀਂ ਇੱਥੋਂ ਕਿਸੇ ਵੀ ਜਿਹੜੀ ਜਾਣਾਗਾ ਉਹਦੀ ਟਿਕਟ ਆ ਜਿਹੜੀ ਖਰੀਦ ਸਕਦੇ ਹੋਗੇ। ਜਿਹੜੀ ਆਹ ਵਾਲੀ ਬੱਸ ਚੱਲਦੀ ਆ, ਇਹਦੀ ਟਿਕਟ ਵੀ ਤੁਸੀਂ ਇੱਥੋਂ ਖਰੀਦ ਸਕਦੇ ਹੋ। ਚਲੋ ਹੁਣ ਆਪਾਂ ਚੱਲਦੇ ਹਾਂ ਆਪਦੀ ਸੀ ਲਾਈਫ ਵੱਲ, ਕਿਉਂਕਿ ਮੇਰੇ ਕੋਲ ਆਲਰੇਡੀ ਟਿਕਟ ਹੈਗੀ ਆ, ਆ ਸੀਗਾ। ਸੋ ਹੁਣ ਉਧਰ ਦੀ ਜਿਹੜੀ ਇਹਦੀ ਐਂਟਰੈਂਸ ਆ, ਚਲੋ ਹੁਣ ਆਪਾਂ ਚੱਲਦੇ ਹਾਂ। ਜਿਹੜੀ ਇਹਦੀ ਓਪਨਿੰਗ ਆਵਰਸ ਨੇਗੀ ਉਹ ਸਾਢੇ ਦਸ ਤੋਂ ਚਾਰ ਵਜੇ ਤੱਕ ਨੇਗੇ। ਚਲੋ ਜੀ ਚੱਲੀਏ ਹੁਣ। ਟਿਕਟ ਦੀ ਆਪਾਂ ਨੂੰ ਐਂਟਰੀ ਮਿਲ ਗਈ। ਹਾਏ ਯਾਰ, ਦੇਖਦੇ ਹਾਂ ਕਿਹੋ ਜਿਹਾ ਹੋਊਗਾ। ਆਓ ਯਾਰ, ਸੱਚੀ ਮਛਲੀਆਂ ਨੇ। ਹਾਏ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਕਿੰਨਾ ਨਿੱਕਾ ਮਾਊ ਆ ਨਾ, ਕੀ ਕੁਛ ਐਗਜ਼ਿਸਟ ਕਰ ਰਿਹਾ ਸੀ ਚ। ਹਾਏ, ਨਿੱਕੀ ਨਿੱਕੀਆਂ ਮਛਲੀਆਂ। ਹੁਣ ਆਪਾਂ ਦੇਖ ਰਹੇ ਹਾਂ ਸਟਾਰ ਫਿਸ਼। ਯਾਰ ਇਹ ਤਾਂ ਨਾ ਮੈਂ ਬਸ ਟੀਵੀ 'ਚ ਹੀ ਦੇਖੀ ਸੀਗੀ, ਪਰ ਕਿੰਨੀ ਅਲੱਗ ਲੱਗ ਰਹੀ ਆ ਨਾ, ਅਲੱਗ ਲੱਗ ਰਹੀ ਅਲੱਗ ਲੱਗ ਰਹੀ ਆ। ਤੇ ਹੋਰ ਵੀ ਛੋਟੀਆਂ ਛੋਟੀਆਂ ਹੈਗੀਆਂ ਮਛਲੀਆਂ। ਵਾਓ, ਮੈਂ ਤਾਂ ਫਸਟ ਟਾਈਮ ਸਟਾਰ ਫਿਸ਼ ਦੇਖ ਰਹੀ ਹਾਂ। ਆਹ ਮਛਲੀ ਤਾਂ ਨਾ ਮੈਨੂੰ ਹੁਣ ਤੱਕ ਦੀ ਸਭ ਤੋਂ ਖਤਰਨਾਕ ਲੱਗ ਰਹੀ ਹੈ। ਇਹੋ ਜਿਹੀ ਤਾਂ ਨਾ ਫਿਲਮਾਂ 'ਚ ਦੇਖ ਰਹੀ ਸੀ, ਜਿਵੇਂ ਉਹ ਲੀਕਾਂ ਹੀ ਉਹਨਾਂ ਦੇ ਪਿੱਛੇ ਨਹੀਂ ਪੈ ਜਾਂਦੀਆਂ ਤੇ ਉਹ ਵੱਢ ਦਿੰਦੇ ਹੁੰਦੇ ਆ, ਇਹ ਉਹ ਵਾਲੀ ਮਛਲੀ ਆ, ਦਿਖਦੀ ਵੀ ਨਹੀਂ। ਤੁਹਾਨੂੰ ਲੱਗਦਾ ਹੋਣਾ ਨਾ ਇਹ ਵਾਲੇ ਕੰਪਾਰਟਮੈਂਟ ਦੇ ਵਿੱਚ ਕੁਛ ਨਹੀਂ ਹੈਗਾ, ਬਟ ਇਹ ਜਿਹੜੀ ਹੈ ਸਾਰੀ ਫਿਸ਼ ਆ, ਇਹ ਇੱਕ ਕਿਲੋ ਦੀ ਫਿਸ਼ ਆ, ਪਰਪਲ ਕਲਰ ਦੀ। ਹੁਣ ਆਪਾਂ ਆ ਗਏ ਹਾਂ ਜੀ ਦੇਖਣ ਸਮੁੰਦਰੀ ਘੋੜੇ, ਦਰਿਆਈ ਘੋੜਾ, ਸਮੁੰਦਰੀ ਘੋੜਾ। ਵਾਓ ਯਾਰ, ਕਿੰਨੇ ਪਿਆਰੇ ਆ। ਵਾਹ ਜੀ ਵਾਹ, ਵਾਹ ਕਮਾਲ। ਡਾਇਨਾਸੌਰ ਵੀ ਹੈ। ਮੈਨੂੰ ਤਾਂ ਲੱਗਿਆ ਸੀ ਨਾ ਅੱਜ ਕੋਈ ਨਹੀਂ ਆਇਆ ਹੋਣਾ, ਦੇਖੋ ਕੋਈ ਨਹੀਂ ਆਇਆ।
ਹੁਣ ਆਪਾਂ ਦੇਖ ਰਹੇ ਹਾਂ ਰੰਗ ਬਿਰੰਗੀਆਂ ਮਛਲੀਆਂ। ਇੰਨੀ ਵੱਡੀ ਮਛਲੀ, ਇੰਨੀ ਵੱਡੀ ਮਛਲੀ। ਹਾਂ, ਇਹ ਹੈ ਮੁੱਛਾਂ ਵਾਲੀ ਮਛਲੀ। ਦੇਖੋ ਕਿੰਨੀਆਂ ਵੱਡੀਆਂ ਮੁੱਛਾਂ ਨੇ ਇਹਦੀਆਂ। ਇਹ ਸਾਰੀ ਮਛਲੀ ਹੈ। ਆ ਵੀ, ਆ ਵੀ, ਆ ਵੀ, ਆ ਵੀ, ਸਾਰੀਆਂ ਮਛਲੀਆਂ। ਫੋਟੋ ਇੱਥੇ ਨਾ ਤੁਹਾਡੇ ਫ੍ਰੀ ਫੋਟੋ ਵੀ ਕਰਦੇ ਨੇਗੇ। ਮੈਂ ਵੀ ਖਿੱਚਵਾ ਲਈ ਆਪਣੀ ਫੋਟੋ। ਹੁਣ ਆਪਾਂ ਐਕਸਪਲੋਰ ਕਰਦੇ ਆਂਗੇ ਥੋੜੀਆਂ ਹੋਰ ਜੋ ਵੀ ਜੀਵ ਜੰਤੂ ਹੈਗੇ ਨੇਗੇ। ਤੁਸੀਂ ਦੇਖ ਲਓ ਕਿੰਨੀਆਂ ਪਿਆਰੀਆਂ ਮੱਛੀਆਂ ਨੇ ਯਾਰ। ਇੰਨੀਆਂ ਮੱਛੀਆਂ ਨੇ ਮੈਂ ਆਪਣੀ ਜ਼ਿੰਦਗੀ 'ਚ ਕਦੇ ਵੀ ਨਹੀਂ ਸੀ ਵੇਖੀਆਂ। ਆਹ ਦੇਖੋ, ਵਾਓ, ਦੇਖੋ ਕਿੰਨੀਆਂ ਪਿਆਰੀਆਂ ਨੇ। ਆਹ ਵਾਲੀ ਮੱਛਲੀ ਹੈ, ਜਮਾ ਨਾਲ ਹੀ ਰਲੀ ਫਿਰਦੀ ਆ। ਦੇਖ ਲਓ, ਛੋਟੇ ਛੋਟੇ ਬੱਚੇ ਵੀ ਜਿਹੜੀਆਂ ਸਟਾਰ ਫਿਸ਼ ਨੇ ਉਹਨੂੰ ਕੀ ਟੱਚ ਕਰਕੇ ਦੇਖ ਰਹੇ ਆ। ਇਹ ਦੋਨੇ ਇਕੱਠੇ ਹੋ ਗਏ। ਵਾਓ। ਚਲੋ ਜੀ, ਕੰਟੀਨਿਊ ਦਿਸ ਵੇ ਕਰਦੇ ਹਾਂ ਆਪਾਂ ਕੰਟੀਨਿਊ। ਫਾਈਨਲੀ ਮੈਂ ਪਹੁੰਚ ਗਈ ਹਾਂ ਬਿਲਕੁਲ ਟਨਲ ਦੇ ਨੀਚੇ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਜ਼ਿਆਦਾ ਵੱਡੀ ਵਾਲੀ ਨਹੀਂ ਹੈਗੀ, ਬਟ ਜਿਹੜੀਆਂ ਛੋਟੀਆਂ ਵਾਲੀਆਂ Shark ਨੇਗੀਆਂ ਉਹ ਇੱਥੇ ਪਾਈਆਂ ਜਾਂਦੀਆਂ ਨੇ। ਇੱਧਰ ਛੋਟੀਆਂ ਮਛਲੀਆਂ ਹੀ ਆ ਨਾ, ਜਿਹੜੀਆਂ ਵੱਡੀਆਂ ਨੇ ਉਹ ਇੱਧਰ ਹੀ ਨੇ। ਹਾਏ ਵਾਓ, ਮੱਛੀ। ਉਹ ਆ ਗਈ Shark, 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 Shark. ਇੱਧਰ ਨਹੀਂ ਆ ਰਹੀ ਆ। ਹਾਏ, ਇੱਕ ਆ ਜਾਂਦੀ ਆ। ਯਾਰ, ਕਿੰਨੇ ਭੈੜੇ ਦੰਦ ਆ, ਸੱਚੀ ਗੱਲ ਆ ਨਾ। ਆ Shark ਬੇਬੀ ਆ ਗਿਆ, ਬੇਬੀ Shark ਆ ਗਿਆ। ਉਹ ਮੰਮੀ ਪਾਪਾ ਸੀਗੇ, ਬੇਬੀ ਆ। ਦੰਦ ਦੇਖੀ ਕਿੰਨੇ ਭੈੜੇ ਆ। ਓ ਮਾਈ ਗॉड। ਮੂੰਹ ਖੋਲ ਯਾਰ, ਮਾੜਾ ਖੋਲ ਦੇ। ਆਪਾਂ Shark ਵੀ ਦੇਖ ਲਿਆ। ਹੁਣ ਸਭ ਤੋਂ ਪਿਆਰੀ ਚੀਜ਼ ਦੇਖਣ ਜਾ ਰਹੀ ਹਾਂ ਮੈਂ, ਪੈਂਗੁਇਨਸ। ਚਲੋ ਦੇਖਦੇ ਆਂਗੇ। ਤੀਹ ਮਿੰਟ ਵੇਟ ਫਰੋਮ, ਉਰੇ ਲਿਖਿਆ ਜੀ ਦਸ ਮਿੰਟ ਦੀ ਵੇਟ ਫਰੋਮ this point. ਕੋਈ ਚੱਕਰ ਹੀ ਨਹੀਂ, ਵਿਹਲੇ ਆ ਯਾਰ, ਤਾਂ ਖੜੇ ਆ ਲਾਈਨ 'ਚ। ਸੋ ਆਪਾਂ ਨੂੰ ਬੋਟ ਮਿਲੀ ਹੈ ਜਿਹਦੇ ਵਿੱਚ ਇਹਦੇ ਵਿੱਚ ਆਪਾਂ ਛੇ ਜਾਣੇ ਬੈਠ ਸਕਦੇ ਹਾਂ। ਮੇਰੇ ਨਾਲ ਤਾਂ ਕਿਊਟੀਜ਼ ਚੱਲੇ ਨੇਗੇ ਤੇ ਮੈਂ ਬਣੀ ਆ ਕੈਪਟਨ। ਹਾਏ, ਬਰਫ਼ ਵੀ ਆ। ਆ ਜਾਂਦੇ ਨੇਗੇ। ਲੈ ਲੈ, ਬੱਲੇ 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 ਬੱਲੇ। ਉਹ ਦੇਖੋ ਉਧਰ, ਉਹ ਤਾਂ ਪਿਆਰ ਕਰੀ ਜਾਂਦੇ ਨੇ। ਇਹ ਉਹ ਦੇਖ, ਉਹ ਤਾਂ ਪਿਆਰ ਕਰੀ ਜਾਂਦੇ ਨੇ। ਔਰ ਵਾਓ, ਆ ਦੇਖੋ, ਉਹ ਤਾਂ ਵਿਛੜੇ ਬਾਹਲੇ ਟਾਈਮ ਦੇ ਮਿਲੇ ਨੇ ਮੈਨੂੰ ਲੱਗਦਾ। ਆ ਦੋ ਇੱਧਰ, ਪਤਾ ਨਹੀਂ ਕਿੱਧਰ ਨੂੰ ਮੂੰਹ ਚੱਕਿਆ ਇਹਨਾਂ ਨੇ। ਦੋ ਇੱਧਰ, ਉਹ ਨਹੀਂ ਹਟਦੇ ਅੱਜ।
ਆਹ ਵਾਲਾ ਐਕਸਪੀਰੀਅੰਸ ਤਾਂ ਨਾ ਬਹੁਤ ਹੀ ਜ਼ਿਆਦਾ ਅਲੱਗ ਆ। ਤੁਸੀਂ ਆ ਦੇਖੋ, ਇਦਾਂ ਹੀ ਚਿਪਕੇ ਹੋਏ ਨੇ, ਜਿੱਦਾਂ ਇੱਥੇ ਕਲਰਸ ਕਰਕੇ ਰਿਪਰੈਜ਼ੈਂਟ ਕੀਤਾ ਗਿਆ ਨਾ, ਵੀ ਉਦਾਂ ਦੇ ਹੀ ਉਰੇ ਫਿਸ਼ ਆ ਜਿਹੜੀ ਉਹ ਕੀ ਪਾਈ ਜਾਂਦੀ ਆ। ਵਾਓ, ਆ ਮਛਲੀ ਦੇਖੋ, ਕਿੰਨੀਆਂ ਮਛਲੀਆਂ ਨੂੰ ਪਿੱਛੇ ਲਾਈ ਫਿਰਦੀ ਆ। ਸੋ ਫਾਈਨਲੀ ਸੀ ਲਾਈਫ ਆ ਜਿਹੜਾ, ਉਹਦਾ ਮੇਰਾ ਸੁਪਨਾ ਪੂਰਾ ਹੋ ਗਿਆ। ਮੈਂ ਸਾਰਾ ਐਕਸਪਲੋਰ ਕਰਿਆ ਹੀ ਬਈ, ਬਹੁਤ ਵਧੀਆ ਐਕਸਪੀਰੀਅੰਸ ਆ ਨਾ। ਤੁਸੀਂ ਜਿਹੜੇ ਸਾਰੇ ਜਾਣੇ ਸਿਡਨੀ ਦੇ ਵਿੱਚ ਰਹਿੰਦੇ ਹੋ, ਪਲੀਜ਼ ਇੱਕ ਵਾਰੀ ਜ਼ਰੂਰ ਆਇਓ ਨਾ। ਤੁਹਾਨੂੰ ਪਤਾ ਸਟੂਡੈਂਟਸ ਲਾਈਕ ਕੰਸੈਸ਼ਨ ਕਾਰਡ ਤੇ ਤੁਸੀਂ ਲੈ ਸਕਦੇ ਹੋ ਚਾਲੀ ਔਰ ਇਕਤਾਲੀ ਡਾਲਰ ਦੀ ਟਿਕਟ, ਅਦਰਵਾਈਜ਼ ਇਕਵੰਜਾ ਡਾਲਰ ਦੀ ਆ। ਸੋ ਮੈਂ ਸਟੂਡੈਂਟ ਕਾਰਡ ਤੇ ਟਿਕਟ ਲਈ ਸੀਗੀ, ਸੋ ਮੈਨੂੰ ਇਕਤਾਲੀ ਡਾਲਰ ਦੇ ਵਿੱਚ ਇੰਨਾ ਪਿਆਰਾ ਘੈਂਟ ਵਾਲਾ ਐਕਸਪੀਰੀਅੰਸ ਕਰਨ ਨੂੰ ਮਿਲਿਆ, ਤਾਂ ਬਹੁਤ ਵਧੀਆ ਗੱਲ ਸੀ ਨਾ, ਵੀ ਜਿਹੜੇ ਆਪਾਂ ਸੋਚ ਵੀ ਨਹੀਂ ਸਕਦੇ ਨਾ ਵੀ ਇੰਨੀਆਂ ਪਿਆਰੀਆਂ ਮੱਛੀਆਂ ਵੀ ਐਗਜ਼ਿਸਟ ਕਰਦੀਆਂ ਨੇਗੀਆਂ, ਵੀ ਬਹੁਤ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਬਹੁਤ ਘੈਂਟ ਐਕਸਪੀਰੀਅੰਸ ਹੈਗਾ, ਜੈਨੂਇਨਲੀ ਦੱਸਾਂ, ਤੁਸੀਂ ਸਾਰੇ ਜਾਣੇ ਵੀ ਜ਼ਰੂਰ ਆਇਓ। ਚਲੋ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰ ਦਿਆਂਗੇ ਸੋਹਣੀ ਸੋਹਣੀ ਬਸ ਖੂਬਸੂਰਤੀ ਦੇ ਨਾਲ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹੋਰ ਵੀ ਤੁਹਾਨੂੰ ਪਿਆਰੀ ਪਿਆਰੀਆਂ ਵੀਡੀਓਜ਼ ਜਿਹੜੀਆਂ ਮੈਂ ਲੈ ਕੇ ਆਉਂਗੀ। ਨੈਕਸਟ ਟਾਈਮ ਆਪਾਂ ਵਾਈਲਡ ਲਾਈਫ ਦੇਖ ਲਾਂਗੇ, ਮਿਊਜ਼ੀਅਮ ਦੇਖ ਲਾਂਗੇ, ਬਾਹਲੀਆਂ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਮੈਂ ਕਦੇ ਐਕਸਪਲੋਰ ਨਹੀਂ ਕੀਤੀਆਂ। ਸੋ ਚਲੋ ਬਈ, ਅੱਜ ਦੀ ਵੀਡੀਓ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ ਪਿਆਰੇ ਜੇ ਵਿਊ ਦੇ ਨਾਲ। Bye bye.